ਸ਼ਰਮਾ ਜੀ, ਅੱਗੇ ਆਓ ਮਾੜਾ ਜਿਹਾ। ਸ਼ਰਮਾ ਜੀ, ਅੱਗੇ ਆਓ ਮਾੜਾ ਜਿਹਾ।
ਦੀਪਕ, ਦੀਪਕ, ਪਿੱਛੇ ਹੋ ਜਾ।
ਤੇ ਇੰਡਸਟਰੀ ਉਹ ਬੰਦ ਹੋਈ ਪਈ ਹੈ। ਪੰਜਾਬ ਸਰਕਾਰ ਤੁਸੀਂ ਦੇਖੋ ਵੀ ਸੁੱਤੀ ਪਈ ਹੈ। 5 ਸਾਲਾਂ 'ਚ ਇਹਨਾਂ ਨੇ ਇੱਕ ਵੀ ਗ੍ਰਿਡ ਦੀ ਐਡੀਸ਼ਨ ਨਹੀਂ ਕਰੀ, ਇੱਕ ਵੀ ਨਵੀਂ ਟਰਾਂਸਮਿਸ਼ਨ ਲਾਈਨ ਨਹੀਂ ਪਾਈ, ਟਰਾਂਸਫਾਰਮਰ ਨਹੀਂ ਲਾਏ। ਸੋ ਅੱਜ ਲੋਕਾਂ ਨੂੰ ਦੁਖੀ ਇਹ ਸਰਕਾਰ ਨੇ ਕਰਿਆ ਪਿਆ। ਕੋਈ ਜੰਗਲਾਂ 'ਚ ਪਿਆ, ਕੋਈ ਖਰੜ ਪਿਆ, ਕੋਈ ਦਿੱਲੀ ਘੁੰਮ ਰਿਹਾ ਹੈਗਾ। ਪਿੱਛੇ ਕਰੋਨਾ ਹੋਇਆ, ਤੁਸੀਂ ਦੇਖੋ ਵੀ ਬਿਜਲੀ ਬੰਦ ਰਹੀ ਔਰ ਬਿੱਲਾਂ ਜਿਹੜੇ ਐਵਰੇਜ ਬਿੱਲ, ਜਿਹੜੇ ਬੰਦ ਦੁਕਾਨਾਂ ਦੇ ਬਿੱਲ ਚੱਲਦੇ ਹੋਏ ਰੇਟਾਂ ਤੇ ਇਹਨਾਂ ਨੇ ਭੇਜੇ। ਅੱਜ ਬਿਜਲੀ ਦਾ ਰੇਟ ਪੂਰੇ ਹਿੰਦੁਸਤਾਨ 'ਚ ਸਭ ਤੋਂ ਵੱਧ ਪੰਜਾਬ ਸਰਕਾਰ ਜਿਹੜੀ ਵਸੂਲ ਕਰ ਰਹੀ ਹੈ। ਸਾਡੀ ਸਰਕਾਰ ਸੀਗੀ, 1 ਮਿੰਟ ਦਾ ਵੀ ਕੱਟ ਨਹੀਂ ਲੱਗਦਾ, ਨਾ ਕੋਈ ਤੁਹਾਨੂੰ ਜਨਰੇਟਰ ਨਜ਼ਰ ਆਉਂਦਾ ਤਾ, ਨਾ ਕੋਈ ਗ੍ਰਿਡ ਦੀ, ਨਾ ਬੈਟਰੀ ਦੀ, ਕਿਸੇ ਚੀਜ਼ ਦੀ ਲੋੜ ਨਹੀਂ ਸੀ। ਸੋ ਅੱਜ ਹਰ ਵਰਗ ਦੁਖੀ ਹੋਇਆ ਪਿਆ। ਅਸੀਂ ਆ ਬਿਜਲੀ ਬੋਰਡ ਦੇ ਖਿਲਾਫ ਧਰਨਾ ਦਿੱਤਾ।
ਦੇ ਖਿਲਾਫ ਅੱਜ ਪੰਜਾਬ 'ਚ ਇੰਨਾ ਮਾੜਾ ਹਾਲ ਹੈ ਬਿਜਲੀ ਸਪਲਾਈ ਦਾ ਕਿ 24-24 ਘੰਟੇ ਦੇ ਕੱਟ ਲੱਗ ਰਹੇ ਆ। ਇਹ ਸਰਕਾਰ ਦੀ ਐਡੀ ਨਲਾਇਕੀ ਹੈ ਵੀ ਪਹਿਲਾਂ ਵੀ ਇਸ ਤਰ੍ਹਾਂ ਹੀ ਹੋਇਆ ਸੀ। 2002 ਜਦੋਂ ਪੰਜਾਬ 'ਚ ਕਾਂਗਰਸ ਦੀ ਸਰਕਾਰ ਬਣੀ ਸੀ, 2002 ਤੋਂ ਲੈ ਕੇ 2007 ਤੱਕ ਲੋਕਾਂ ਨੇ ਬਿਜਲੀ ਦੀ ਇੰਨੀ ਤੰਗੀ ਤੁਰਸ਼ੀ ਭੁਗਤੀ ਆ, ਲੋਕਾਂ ਨੂੰ ਸ਼ਾਮ ਨੂੰ ਦੁਕਾਨਾਂ ਬੰਦ ਹੋ ਜਾਂਦੀਆਂ ਸੀ, ਆਫਿਸ ਬੰਦ ਹੋ ਜਾਂਦੇ ਸੀ ਕਿ ਏਸੀ ਬੰਦ ਕਰਾ ਦਿੱਤੇ ਜਾਂਦੇ ਸੀ। 2007 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ, 2007 ਤੋਂ ਲੈ ਕੇ 17 ਤੱਕ ਕਿਤੇ ਘੰਟੇ ਦਾ ਵੀ ਕੱਟ ਨਹੀਂ ਕਦੀ ਲੱਗਿਆ। ਪੰਜਾਬ ਦੇ ਲੋਕ ਇਸ ਚੀਜ਼ ਦੇ ਗਵਾਹ ਹੈ। 2007 ਤੋਂ ਲੈ ਕੇ 2017 ਤੱਕ ਜੇ ਬਿਜਲੀ ਸਪਲਾਈ ਠੀਕ ਰਹਿ ਸਕਦੀ ਹੈ, ਤਾਂ 2017 'ਚ ਇਹਨਾਂ ਦੀ ਸਰਕਾਰ ਬਣਨ ਤੋਂ ਬਾਅਦ ਕਿਉਂ ਨਹੀਂ ਰਹਿ ਸਕਦੀ? ਅੱਜ ਲੋੜ ਇਸ ਗੱਲ ਦੀ ਹੈ ਵੀ ਸਰਕਾਰ ਜਾਗੇ, ਬਿਜਲੀ ਦਾ ਪ੍ਰਬੰਧ ਦਰੁਸਤ ਕਰੇ। ਖਾਲੀ ਪਿਛਲੀ ਸਰਕਾਰਾਂ ਨੂੰ ਗਾਲਾਂ ਕੱਢ ਕੇ ਤੁਹਾਡਾ ਪਰਪਸ ਹੱਲ ਨਹੀਂ ਹੋਣਾ। ਤੁਹਾਡਾ ਪਰਪਸ ਹੱਲ ਹੋਣਾ, ਲੋਕਾਂ ਨੂੰ ਬਿਜਲੀ ਦਿਓ ਪ੍ਰੋਪਰ। ਲੋਕਾਂ ਦੀ ਬਿਜਲੀ ਨਾ ਹੋਣ ਕਰਕੇ ਪਾਣੀ ਦੀ ਸਪਲਾਈ ਵੀ ਪ੍ਰਭਾਵਿਤ ਹੋ ਰਹੀ ਆ। ਅੱਜ ਤਾਂ ਇਹ ਲੋਕਾਂ ਦੇ ਪ੍ਰਤੀਨਿਧੀ ਆਏ ਆ। ਮੈਨੂੰ ਇਹ ਲੱਗਦਾ ਵੀ ਜੇ ਸਰਕਾਰ ਨਾ ਜਾਗੀ, ਸਰਕਾਰ ਨੇ ਯੋਗ ਪ੍ਰਬੰਧ ਨਾ ਕੀਤੇ, ਤਾਂ ਪੰਜਾਬ ਦੇ ਲੋਕ ਸੜਕਾਂ ਤੇ ਆ ਜਾਣਗੇ, ਸਰਕਾਰ ਨੂੰ ਸੰਭਾਲਣੇ ਔਖੇ ਹੋ ਜਾਣਗੇ।